ਨਾਰਗਲ ਦੀ ਜੰਗ ਦੇ ਹੀਰੋ ਨੇ ਵਾਪਸ ਕੀਤਾ ਮੁੱਖ ਮੰਤਰੀ ਵੱਲੋਂ ਮਿਲਿਆ ਹੋਇਆ ਸਨਮਾਨ ਤੁਸੀਂ ਜੁੜਿਆ ਖਬਰਨਾਮਾ ਦੇ ਨਾਲ ਜਗਤਾਰ ਸਿੰਘ ਸਬਦਾਂ ਸਵਾਲਤ ਕਰਦਾ ਏ ਫਰੀਦਕੋਟ ਦੇ ਵਿੱਚ ਦੇਸ਼ ਦਾ 79ਵੇਂ ਸੰਤਾਂਤਰ ਦਿਵਸ ਨੂੰ ਮੁੱਖ ਰੱਖਦਿਆਂ ਹੋਇਆ ਰਾਏ ਪੱਦਰੀ ਸਮਾਗਮ ਕਰਾਇਆ ਗਿਆ ਜਿਸ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਝੰਡਾ ਲਹਿਰਾਉਣ ਦੀ ਰਸਮ ਨੂੰ ਅਦਾ ਕੀਤਾ ਗਿਆ ਸੀ ਇਸ ਦੇ ਦੌਰਾਨ ਫਰੀਡਮ ਫਾਈਟਰ ਤੋਂ ਇਲਾਵਾ ਹੋਰ ਕਈਆਂ ਨੂੰ ਸਨਮਾਨ ਦਿੱਤਾ ਗਿਆ ਸੀ ਅਤੇ ਹੁਣ ਇੱਕ ਖਬਰ ਨੇ ਸਾਹਮਣੇ ਆਈ ਐ ਇਸ ਦੌਰਾਨ ਕਾਰਗਲ ਜੰਗ ਦੇ ਹੀਰੋ ਕ੍ਰਿਸ਼ਨ ਸਿੰਘ ਨੂੰ ਵੀ ਸਨਮਾਨ ਕੀਤਾ ਗਿਆ ਸੀ ਫਿਰਾਲ ਉਹਨਾਂ ਵੱਲੋਂ ਆਪਣਾ ਇਹ ਸਨਮਾਨ ਪ੍ਰਸ਼ਾਸਨ ਨੂੰ ਵਾਪਸ ਭੇਜ ਦਿੱਤਾ ਗਿਆ ਹੈ ਕਾਰਗਲ ਜੰਗ ਦੇ ਹੀਰੋ ਕ੍ਰਿਸ਼ਨ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਨੂੰ ਇਹ ਸਨਮਾਨ ਜੋ ਮੁੱਖ ਮੰਤਰੀ ਵੱਲੋਂ ਦਿੱਤਾ ਜਾਣਾ ਸੀ ਉਹ ਏਡੀਸੀ ਵੱਲੋਂ ਪਹਿਲਾਂ ਹੀ ਦੇ ਦਿੱਤਾ ਗਿਆ ਸੀ ਸਿਰਫ ਉੱਥੇ ਫੋਟੋਆਂ ਹੀ ਕਰਾਈਆਂ ਗਈਆਂ ਸਨ ਜਿ세 ਜਿ세 ਚਾਲਦੇ ਆ ਉਹਨਾਂ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਨਰਾਜ਼ਗੀ ਆ ਤੇ ਉਹਨਾਂ ਵੱਲੋਂ ਆਪਣਾ ਸਨਮਾਨ ਪ੍ਰਸ਼ਾਸਨ ਨੂੰ ਵਾਪਸ ਭੇਜ ਦਿੱਤਾ ਗਿਆ ਹੈ ਦੱਸ ਦਈਏ ਕਿ ਕ੍ਰਿਸ਼ਨ ਸਿੰਘ ਕਾਰਗਲ ਜੰਗ ਦੇ ਹੀਰੋਹਾਨ ਅਤੇ ਰਾਸ਼ਟਰਪਤੀ ਵੱਲੋਂ ਵੀ ਇਹਨਾਂ ਨੂੰ ਅਵਾਰਡ ਮਿਲ ਚੁੱਕਿਆ ਹੈ ਗੱਲ ਕਰੀਏ 15 ਅਗਸਤ ਦੇ ਉਸ ਦਿਨ ਦੀ ਤਾਂ ਉਸ ਦਿਨ ਪਹਿਲਾਂ ਹੀ ਸਾਰਿਆਂ ਨੂੰ ਸਨਮਾਨ ਦਿੱਤੇ ਗਏ ਸਨ ਅਤੇ ਮੁੱਖ ਮੰਤਰੀ ਨਾਲ ਸਿਰਫ ਫੋਟੋ ਕਰਾਈ ਗਈ ਸੀ ਜਿਸ ਤੋਂ ਬਾਅਦ ਕ੍ਰਿਸ਼ਨ ਸਿੰਘ ਵੀ ਇਸ ਚੀਜ਼ ਤੋਂ ਨਰਾਜ਼ ਨਜ਼ਰ ਆਇਆ ਦੇਖੋ ਇਹ ਮੌਕੇ ਦੀਆਂ ਤਸਵੀਰਾਂ ਹਾਂ ਤੇ ਸਨਮਾਨ ਵਾਪਸ ਕਰਨ ਵੇਲੇ ਕੀ ਕਹਿੰਦੇ ਨੇ ਕਾਰਗਲ ਜੰਗ ਦੇ ਹੀਰੋ ਕ੍ਰਿਸ਼ਨ ਸਿੰਘ ਤੇਰਾ ਨਾਮ ਜੀ ਕ੍ਰਿਸ਼ਨ ਸਿੰਘ ਤੇ ਲੋਹਾਂ ਪਿੰਡ ਗੁਰੂ ਸਾਹ ਤਹਿਸੀਲ ਜੈਤੋ ਜ਼ਿਲ੍ਹਾ ਫਰੀਦਕੋਟ ਮੈਂ 1980 ਤੋਂ ਲੈ ਕੇ 2000 ਤੱਕ 20 ਸਾਲ ਇੰਡੀਅਨ 에ਅਰਫੋਰਸ ਦੇ ਵਿੱਚ ਨੌਕਰੀ ਕੀਤੀ ਉਸ ਤੋਂ ਬਾਅਦ ਮੈਨੂੰ ਕੈਬਨਿਟ ਸੈਕਟਰੀਏਟ ਪ੍ਰਾਈਮ ਮਿਨਿਸਟਰ ਆਫਿਸ ਦੇ ਵਿੱਚ ਨੌਕਰੀ ਮਿਲ ਗਈ 21 ਸਾਲ ਮੈਂ ਉੱਥੇ ਕੀਤੀ ਤੇ ਹੁਣ ਮੈਂ 30 ਅਪ੍ਰੈਲ 2021 ਨੂੰ ਰਿਟਾਇਰ ਹੋ ਕੇ ਪਿੰਡ ਦੇ ਵਿੱਚ ਹੀ ਰਹਿ ਰਿਹਾ ਹਾਂ ਮੇਰਾ ਵੱਡਾ ਬੇਟਾ ਲੈਫਟਨੈਂਟ ਕਰਨਲ ਹੈਲੀਕਾਪਟਰ ਪਾਇਲਟ ਹੈ ਛੋਟਾ ਬੇਟਾ Air Force ਦੇ ਵਿੱਚ ਫਾਈਟਰ ਪਾਇਲਟ ਹੈ ਉਸ ਤੋਂ ਬਾਅਦ ਮੈਨੂੰ ਇਸ ਵਾਰੀ ਜਿਲ੍ਹਾ ਸੈਨਿਕ ਭਲਾਈ ਦਫ਼ਤਰ ਤੋਂ ਫੋਨ ਆਇਆ ਕਿ ਤੁਹਾਨੂੰ ਮੁੱਖ ਮੰਤਰੀ ਵੱਲੋਂ ਸਨਮਾਨਿਤ ਕੀਤਾ ਜਾਏਗਾ ਮੈਨੂੰ ਡੀਸੀ ਆਫਿਸ ਫਰੀਦਕੋਟ ਤੋਂ ਇਨਵੀਟੇਸ਼ਨ ਵੀ ਆਇਆ ਤੇ ਮੈਂ ਇਹਨੂੰ ਕਹਿਆ ਸੀ 7:45 ਮਿੰਟ ਤੂੰ ਤੁਸੀਂ ਪਹੁੰਚ ਜਾਓ 15 ਅਗਸਤ ਵਾਲੇ ਦਿਨ ਅਸੀਂ 7:45 ਮਿੰਟ ਤੇ ਪਹੁੰਚੇ ਗੇਟ ਨੰਬਰ 3 ਤੇ ਨਹਿਰੂ ਸਟੇਡੀਅਮ ਤੇ ਉੱਥੇ ਸਾਨੂੰ 15 ਮਿੰਟ ਉਹ ਰਿਕਨ ਆਪਿਆ ਕਹਿੰਦੇ ਵੀ ਸਾਡੇ ਤੁਹਾਡੇ ਜ਼ਰੂਰੀ ਕਾਗਜ਼ਾਤ ਨਹੀਂ ਆਏ ਕੁੰਦਿਸ਼ਤਾ ਨਹੀਂ ਆਈਆਂ ਉਸ ਤੋਂ ਬਾਅਦ ਸਾਨੂੰ ਅੰਦਰ ਜਾਣ ਦਿੱਤਾ ਗਿਆ ਅਸੀਂ 8:30 ਦੇ ਕਰੀਬ ਬਿਲਕੁਲ ਸੀਟਾਂ ਤੇ ਬੈਠ ਗਏ ਸੀ 8:45 ਮਿੰਟ ਦੇ ਉੱਪਰ ਏਡੀਸੀ ਡਿਵੈਲਪਮੈਂਟ ਵੱਲੋਂ ਸਾਨੂੰ ਇਹ ਮੈਡਲ ਦਿੱਤੇ ਗਏ ਜੋ ਕਿ ਬਿਲਕੁਲ ਪ੍ਰੋਟੋਕਾਲ ਦੇ ਉਲਟ ਹੈ ਜਦੋਂ ਕਿ ਸਾਨੂੰ ਦੱਸਿਆ ਗਿਆ ਸੀ ਆ ਕਿ ਤੁਹਾਨੂੰ ਸੀਐਮ ਵੱਲੋਂ ਸਨਮਾਨਿਤ ਕੀਤਾ ਜਾਇਆ ਜਾਵੇ ਸਾਡੇ ਕਾਰਗਲ ਵਾਰ ਹੀਰੋ ਤੇ ਕਾਰਗਲ ਦੀਆਂ ਜਿਹੜੀਆਂ ਚੰਗੀਆਂ ਵਿਧਵਾਵਾਂ ਹੈ ਉਹਨਾਂ ਦੇ ਨਾਂ ਵੀ ਅਨਾਉਂਸਮੈਂਟ ਕੀਤੇ ਗਏ ਚੀਫ ਮਿਨਿਸਟਰ ਸਾਹਿਬ ਆਪਣੀ ਸਟੇਜ ਤੋਂ ਉੱਠ ਕੇ ਵੀ ਆਏ ਪਰ ਪ੍ਰਸ਼ਾਸਨ ਵੱਲੋਂ ਸਾਨੂੰ ਉਹਨਾਂ ਨੂੰ ਮਿਲਣ ਨਹੀਂ ਦਿੱਤਾ ਗਿਆ ਨਾ ਸਾਡੇ ਨਾਲ ਉਹਨਾਂ ਦੀ ਕੋਈ ਗੱਲਬਾਤ ਹੋਈ ਸਾਨੂੰ ਇਹ ਲੱਗਦਾ ਕਿ ਸਾਨੂੰ ਸਨਮਾਨਤ ਨਹੀਂ ਕੀਤਾ ਗਿਆ ਇਹ ਸਾਨੂੰ ਅਪਮਾਨਿਤ ਕੀਤਾ ਗਿਆ ਹੁਣ ਮੁੱਖ ਮੰਤਰੀ ਸਾਹਿਬ ਨੂੰ ਨਹੀਂ ਪਤਾ ਕਿ ਕਿਹਨੂੰ ਮਿਲਣਾ ਨਹੀਂ ਮਿਲਣਾ ਇਹ ਜ਼ਿਲ੍ਹਾ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਸੀਗੀ ਕਿ ਸਾਨੂੰ ਬੁਲਾਉਣਾ ਉੱਥੇ ਸਾਡੇ ਡਿਪਟੀ ਡਾਇਰੈਕਟਰ ਸੈਨਿਕ ਵੈਲਫੇਅਰ ਸੀਨਪੋਟ ਵੀ ਖੜੇ ਸੀਗੇ ਮਿਸਟਰ ਗਰੁੱਪ ਕੈਪਟਨ ਡੀਐਸਟੇ ਲੋ ਉਹਨਾਂ ਦੀ ਨੌਲੇਜ ਦੇ ਵਿੱਚ ਵੀ ਮੈਂ ਲਿਆਂਦਾ ਪਰ ਉਹ ਕਹਿੰਦੇ ਮੈਂ ਹੈਲਪਲੈਸ ਐ ਤੇ ਇਸ ਤੋਂ ਬਾਅਦ ਇਹ ਸਾਨੂੰ ਮੈਂ ਇਹ ਸੋਚਿਆ ਕਿ ਇਹ ਮੈਡਲ ਸਾਨੂੰ ਵਾਪਸ ਕਿਤੇ ਜਾਣ ਕੋ ਕਿ ਅਸੀਂ ਸਾਰੇ ਜੰਗੀ ਵਿਦਵਾਵਾਂ ਸਾਡੇ ਜਿਹੜੇ ਕਾਰਗਿਲ ਦੇ ਹੀਰੋ ਹੈ ਉਹਨਾਂ ਦਾ અપਮਾਨ ਮੈਂ ਨਹੀਂ ਸਕਦਾ ਮੈਂ ਹੁਣ ਡੀਸੀ ਨੂੰ ਇਹ ਆਪਣਾ ਮੈਡਲ ਜਿਹੜਾ ਉਹਨਾਂ ਨੂੰ ਦਿੱਤਾ ਗਿਆ ਸੀ ਉਹ ਵਾਪਸ ਕਰ ਰਿਹਾ ਹੈ